ਗੁਰਬਾਣੀ ਦਾ ਫਰਮਾਨ ਹੈ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਾ ਜਾਣੇ। ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ, ਇਸ ਉੱਤੇ ਡਿਬੇਟ ਕਾਫੀ ਲੰਮੀ ਤੇ ਪੁਰਾਣੀ ਹੈ, ਪਰ ਇਹ ਬਹਿਸ ਇੱਕ ਵਾਰ ਫਿਰ ਤੋਂ ਸ਼ੁਰੂ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਬੀਬੀ ਕਿਰਨਜੋਤ ਕੌਰ ਨੇ ਸੋਸ਼ਲ ਮੀਡੀਆ ਪੋਸਟ ਰਾਹੀਂ ਇਸ ਉੱਤੇ ਨਵੀਂ ਬਹਿਸ ਛੇੜ ਦਿੱਤੀ ਹੈ। ਦਰਅਸਲ punjab ਸਰਕਾਰ ਵੱਲੋਂ ਬੀਤੇ 24 ਨਵੰਬਰ ਨੂੰ ਜਦੋਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਮੌਕੇ ਅਨੰਦਪੁਰ ਸਾਹਿਬ ਦੇ ਵਿੱਚ ਵਿਸ਼ੇਸ਼ ਸੈਸ਼ਨ ਹੋਇਆ, ਜਿਸ ਦੇ ਵਿੱਚ punjab ਦੇ ਤਿੰਨ ਸ਼ਹਿਰ ਸ੍ਰੀ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਅੰਦਰੂਨੀ ਸ਼ਹਿਰ, ਜਿਸ ਨੂੰ ਪਵਿੱਤਰ ਐਲਾਨਿਆ ਗਿਆ। ਇਸ ਦੇ ਬਾਰੇ ਹੁਣ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ। ਇਸ ਨੋਟੀਫਿਕੇਸ਼ਨ ਮੁਤਾਬਕ ਸ਼ਹਿਰ ਦੇ ਵਿੱਚ ਮਾਸ, ਸ਼ਰਾਬ ਅਤੇ ਤੰਬਾਕੂ ਵਗੈਰਾ ਦੀਆਂ ਦੁਕਾਨਾਂ ਨੂੰ, ਨਸ਼ਿਆਂ ਦੀਆਂ ਦੁਕਾਨਾਂ ਨੂੰ ਬਾਹਰ ਕੱਢਿਆ ਜਾਵੇਗਾ ਔਰ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਜਾਂ ਮਾਸ ਨਾਲ ਸੰਬੰਧਿਤ ਦੁਕਾਨਾਂ ਖੋਲ੍ਹਣ ਦੀ ਪੂਰੀ ਤਰ੍ਹਾਂ ਮਨਾਹੀ ਹੋਏਗੀ। ਪਰ ਬੀਬੀ ਕਿਰਨਜੋਤ ਕੌਰ ਨੇ ਮਾਸ ਔਰ ਸ਼ਰਾਬ ਤੇ ਤੰਬਾਕੂ ਨੂੰ ਅਲੱਗ-ਅਲੱਗ ਕਰਨ ਦੀ ਗੱਲ ਕਹੀ ਹੈ, ਦੀ ਵਕਾਲਤ ਕੀਤੀ ਹੈ ਤੇ ਉਹਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਪੋਸਟ ਪਾਈ ਗਈ ਹੈ, ਜਿਸ ਪੋਸਟ ਦੇ ਨਾਲ ਨਵੀਂ ਤਰ੍ਹਾਂ ਦੀ ਬਹਿਸ ਸ਼ੁਰੂ ਹੋ ਗਈ ਹੈ। ਆਪਣੀ ਪੋਸਟ ਰਾਹੀਂ ਬੀਬੀ ਕਿਰਨਜੋਤ ਕੌਰ ਨੇ ਸ਼ਰਾਬ, ਤੰਬਾਕੂ ਦੀਆਂ ਦੁਕਾਨਾਂ ਦੇ ਨਾਲ-ਨਾਲ ਮੀਟ ਦੀਆਂ ਦੁਕਾਨਾਂ ਸ਼ਹਿਰ ਤੋਂ ਬਾਹਰ ਕਰਨ ਦਾ ਵਿਰੋਧ ਕੀਤਾ ਹੈ। ਭਾਵੇਂ ਇਸ ਉੱਤੇ ਸ਼੍ਰੋਮਣੀ ਕਮੇਟੀ, ਅਕਾਲ ਤਖਤ ਸਕੱਤਰੇਤ ਜਾਂ ਕਿਸੇ ਵੀ ਜਥੇਦਾਰ ਦਾ ਕੋਈ ਪ੍ਰਤੀਕਰਮ ਨਹੀਂ ਆਇਆ, ਪਰ ਸੋਸ਼ਲ ਮੀਡੀਆ ਉੱਤੇ ਲੋਕ ਆਪੋ ਆਪਣੀ ਰਾਏ ਪ੍ਰਗਟਾ ਰਹੇ ਹਨ। ਕੁਝ ਲੋਕ ਬੀਬੀ ਕਿਰਨਜੋਤ ਕੌਰ ਦੇ ਬਿਆਨ ਦਾ ਸਵਾਗਤ ਕਰ ਰਹੇ ਹਨ ਅਤੇ ਕੁਝ ਮੀਟ ਦੇ ਸੇਵਨ ਦੇ ਨਾਲ ਸ਼ਰਾਬ ਨੂੰ ਜੋੜ ਕੇ ਇਸ ਦਾ ਵਿਰੋਧ ਕਰ ਰਹੇ ਹਨ। ਸੋ ਵਿਰੋਧ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਜਦੋਂ ਮੀਟ ਦੀਆਂ ਦੁਕਾਨਾਂ ਸ਼ਹਿਰ ਵਿੱਚ ਹੋਣਗੀਆਂ ਤਾਂ ਸ਼ਰਾਬ ਉਸ ਦੇ ਨਾਲ ਆਪੇ ਜੁੜ ਜਾਵੇਗੀ। ਜਦੋਂ ਲੋਕ ਮੀਟ ਦੀਆਂ ਦੁਕਾਨਾਂ ਤੇ ਜਾਣਗੇ ਤਾਂ ਲੁਕ ਛਿਪ ਕੇ ਉੱਥੇ ਹੀ ਸ਼ਰਾਬ ਵੀ ਪੀਣਗੇ। ਸੋ ਇਹ ਵੱਡੀ ਇੱਕ ਦਲੀਲ ਜਿਹੜੀ ਹੈ ਕਿਰਨਜੋਤ ਕੌਰ ਦੇ ਬਿਆਨ ਦੇ ਖਿਲਾਫ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਪਰ ਉਹਨਾਂ ਵੱਲੋਂ ਇਹ ਦਲੀਲ ਦਿੱਤੀ ਗਈ ਹੈ ਕਿ ਪਾਕਿਸਤਾਨ ਦੀ ਇੱਕ ਪ੍ਰਤੱਖ ਮਿਸਾਲ ਹੈ ਕਿ ਜਿੱਥੇ ਲੋਕ ਮਾਸ ਤਾਂ ਖਾਂਦੇ ਹਨ, ਮੀਟ ਤਾਂ ਖਾਂਦੇ ਹਨ, ਪਰ ਸ਼ਰਾਬ ਨਹੀਂ ਪੀਂਦੇ। ਖੈਰ, ਆਪਾਂ ਪਹਿਲਾਂ ਇਹ ਦੇਖ ਲੈਂਦੇ ਹਾਂ ਕਿ ਬੀਬੀ ਕਿਰਨਜੋਤ ਕੌਰ ਨੇ ਆਪਣੀ ਸੋਸ਼ਲ ਮੀਡੀਆ ਟਵੀਟ ਦੇ ਵਿੱਚ ਕੀ ਲਿਖਿਆ। ਬੀਬੀ ਕਿਰਨਜੋਤ ਕੌਰ ਲਿਖਦੇ ਹਨ, Punjab ਸਰਕਾਰ ਨੇ ਸਿੱਖਾਂ ਦਾ ਬ੍ਰਾਹਮਣੀਕਰਨ ਕਰ ਦਿੱਤਾ ਹੈ। ਸਿੱਖਾਂ ਲਈ ਤੰਬਾਕੂ ਤੇ ਕੁੱਠਾ ਮੀਟ ਬੱਜਰ ਕੁਰਹਿਤ ਹੈ। ਸ਼ਰਾਬ ਤੇ ਹੋਰ ਨਸ਼ੇ ਵੀ ਸਿੱਖਾਂ ਵਿੱਚ ਮਨ੍ਹਾ ਹਨ, ਪਰ ਝਟਕਾ ਮੀਟ ਸਾਡਾ ਹੱਕ ਹੈ। ਅਕਾਲੀ ਦਲ ਨੇ ਝਟਕਾ ਮੀਟ ਦੇ ਹੱਕ ਵਿੱਚ 1935 ਝਟਕਾ ਕਾਨਫਰੰਸ ਕੀਤੀ ਸੀ। ਸਿੱਖ ਗੁਰੂ ਸਾਹਿਬਾਨ ਤੇ ਸਿੱਖਾਂ ਦੇ ਸ਼ਿਕਾਰ ਖੇਡਣ ਦੇ ਕਈ ਕਿੱਸੇ ਹਨ। ਗੁਰੂ ਨਾਨਕ ਦੇਵ ਜੀ ਦੇ ਸੂਰਜ ਗ੍ਰਹਿਣ ਵੇਲੇ ਕੁਰੂਕਸ਼ੇਤਰ ਵਿੱਚ ਹਿਰਨ ਦਾ ਮਾਸ ਰਿੰਨ੍ਹਣ ਦੀ ਸਾਖੀ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਬੇਨਤੀ ਹੈ ਕਿ ਸਰਕਾਰ ਕੋਲ ਇਸ ਮੁੱਦੇ ਉੱਤੇ ਇਤਰਾਜ਼ ਜਤਾਓ। ਡੇਰੇਦਾਰਾਂ ਦੀ ਮਰਿਆਦਾ ਤੋਂ ਸਿੰਘਾਂ ਦੀ ਮਰਿਆਦਾ ਵੱਲ ਮੁੜ ਆਓ। ਕਿਰਨਜੋਤ ਕੌਰ ਨੇ ਇਹ ਜਿਹੜਾ ਪੂਰਾ ਪੋਸਟ ਪਾਈ ਹੈ, ਉਸ ਦੇ ਵਿੱਚ ਉਹਨਾਂ ਨੇ ਇਹ ਗੱਲ ਤੇ ਜ਼ੋਰ ਦਿੱਤਾ ਹੈ ਕਿ ਸਿੱਖਾਂ ਦੇ ਵਿੱਚ ਹਲਾਲ ਮੀਟ ਖਾਣ ਦੀ ਮਨਾਹੀ ਹੈ, ਸ਼ਰਾਬ ਤੰਬਾਕੂ ਦੀ ਮਨਾਹੀ ਹੈ, ਝਟਕਾ ਮੀਟ ਦੀ ਮਨਾਹੀ ਨਹੀਂ ਹੈ। ਤੇ ਉਹਨਾਂ ਨੇ ਇਹ ਵੀ ਹਵਾਲਾ ਦਿੱਤਾ ਕਿ 1935 ਦੇ ਵਿੱਚ ਅਕਾਲੀ ਦਲ ਵੱਲੋਂ ਝਟਕਾ ਕਾਨਫਰੰਸ ਕੀਤੀ ਗਈ ਸੀ। ਗੁਰੂ ਸਾਹਿਬ ਦੇ ਕਾਲ ਦੀਆਂ ਜਿਹੜੀਆਂ ਉਹਨਾਂ ਦੇ ਸ਼ਿਕਾਰ ਖੇਡਣ ਦੀਆਂ ਤੇ ਉਹਨਾਂ ਦੇ ਮੀਟ ਬਣਾਉਣ, ਉਹਨਾਂ ਦੇ ਮੀਟ ਸੂਰਜ ਗ੍ਰਹਿਣ ਵੇਲੇ ਗੁਰੂ ਨਾਨਕ ਸਾਹਿਬ ਦੇ ਮੀਟ ਬਣਾਉਣ ਦੀ ਸਾਖੀ ਜਿਹੜੀ ਹੈ ਉਹ ਸਾਨੂੰ ਮਿਲਦੀ ਹੈ। ਸੋ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਵਿੱਚ ਇਹ ਮਾਸ ਖਾਣ ਦੇ ਕੋਈ ਮਨਾਹੀ ਨਹੀਂ ਹੈ। ਜਿਹੜੇ ਡੇਰੇਦਾਰ ਨੇ, ਜਿਹੜੀ ਸਿੱਖਾਂ ਦੇ ਵਿੱਚ, ਸਿੱਖ ਧਰਮ ਦੇ ਵਿੱਚ ਜਿਹੜੀਆਂ ਕੁਝ ਸੰਪਰਦਾਵਾਂ ਨੇ ਜਾਂ ਡੇਰੇ ਨੇ, ਉਹ ਇਸ ਗੱਲ ਦੀ ਮਨਾਹੀ ਕਰਦੇ ਆ। ਤੇ ਉਹਨਾਂ ਨੇ ਕਿਹਾ ਕਿ ਜੇਕਰ ਇਹਨਾਂ ਪਵਿੱਤਰ ਸ਼ਹਿਰਾਂ ਦੇ ਵਿੱਚੋਂ ਮੀਟ ਦੀਆਂ ਦੁਕਾਨਾਂ ਬਾਹਰ ਕਰ ਦਿੱਤੀਆਂ ਜਾਂਦੀਆਂ ਨੇ, ਤਾਂ ਇਹਦੇ ਨਾਲ ਇੱਕ ਤਰ੍ਹਾਂ ਦਾ ਸਿੱਖਾਂ ਦਾ ਜਿਹੜਾ ਰਾਈਟ ਹੈ ਮਾਸ ਖਾਣ ਦਾ, ਝਟਕਾ ਖਾਣ ਦਾ ਰਾਈਟ ਹੈ, ਉਹਦੇ ਤੇ ਉਹਨਾਂ ਨੂੰ ਵਾਂਝਾ ਕੀਤਾ ਜਾ ਸਕਦਾ ਹੈ। ਉਹ ਇਸ ਦੇ ਨਾਲ ਉਹ ਵਾਂਝੇ ਹੋ ਜਾਣਗੇ। ਹੁਣ ਬੀਬੀ ਕਿਰਨਜੋਤ ਕੌਰ ਦੇ ਹੱਕ ਦੇ ਵਿੱਚ ਜਿਸ ਤਰ੍ਹਾਂ ਦੀਆਂ ਦਲੀਲਾਂ ਆ ਰਹੀਆਂ ਨੇ, ਉਹਨਾਂ ਨੇ ਜੋ ਸਟੇਟਮੈਂਟ ਦਿੱਤੀ ਹੈ ਉਹਦੇ ਹੱਕ ਦੇ ਵਿੱਚ ਜਿਸ ਤਰ੍ਹਾਂ ਦੀਆਂ ਦਲੀਲਾਂ ਆ ਰਹੀਆਂ ਨੇ, ਉਸ ਦੇ ਉੱਤੇ ਕੁਝ ਆਪਾਂ ਨਜ਼ਰ ਮਾਰਦੇ ਹਾਂ। Canada ਦੇ ਬ੍ਰਿਟਿਸ਼ ਕੋਲੰਬੀਆ ਦੇ ਰਹਿਣ ਵਾਲੇ ਇੱਕ ਸੱਜਣ ਨੇ ਹਰਕੀਰਤ ਸਿੰਘ, ਉਹਨਾਂ ਨੇ ਲੰਮੀ ਚੌੜੀ ਪੋਸਟ ਲਿਖੀ ਹੈ, ਉਸ ਤੇ ਕੁਝ ਅੰਸ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹਨਾਂ ਨੇ ਲਿਖਿਆ ਹੈ, ਹਰਕੀਰਤ ਸਿੰਘ ਲਿਖਦੇ ਹਨ, ਦੁਨੀਆ ਦੀਆਂ ਸਾਰੀਆਂ ਹੀ ਵੱਡੀਆਂ ਕੌਮਾਂ ਈਸਾਈ, ਮੁਸਲਮਾਨ, ਚੀਨੀ ਮਾਸ ਖਾਂਦੀਆਂ ਹਨ। ਉਹਨਾਂ ਦਾ ਦੁਨੀਆ ਵਿੱਚ ਸਿੱਕਾ ਚੱਲਦਾ ਹੈ। ਸੰਸਾਰ ਵਿੱਚ ਵੱਡੀਆਂ ਵੱਡੀਆਂ ਖੋਜਾਂ ਕਰਨ ਵਾਲੇ ਅਤੇ ਜੰਗੇ ਮੈਦਾਨਾਂ ਵਿੱਚ ਜਿੱਤਾਂ ਹਾਸਲ ਕਰਨ ਵਾਲੇ ਸਾਰੇ ਹੀ ਮਾਸਾਹਾਰੀ ਹਨ। 18ਵੀਂ ਸਦੀ ਤੱਕ ਸਿੱਖਾਂ ਵਿੱਚ ਮੀਟ ਖਾਣ ਦਾ ਕੋਈ ਵਾਦ ਵਿਵਾਦ ਨਹੀਂ ਸੀ। ਇਹੋ ਕਾਰਨ ਸੀ ਕਿ ਉਹਨਾਂ ਨੇ ਲੜਾਈਆਂ ਲੜ ਕੇ ਮੁਗਲ ਸਾਮਰਾਜ ਦਾ ਖਾਤਮਾ ਕਰ ਦਿੱਤਾ, ਜਿਹੜਾ ਕਿ ਕਦੇ ਯੂਰਪੀਅਨ ਦੇਸ਼ ਸਪੇਨ ਤੱਕ ਫੈਲਿਆ ਹੋਇਆ ਸੀ।
ਅੰਗਰੇਜ਼ੀ ਸਾਮਰਾਜ ਦੇ ਵਿਰੋਧ ਵਿੱਚ ਸਭ ਤੋਂ ਜ਼ਿਆਦਾ ਟਿਕਣ ਵਾਲਾ ਖਾਲਸਾ ਪੰਥ ਹੀ ਸੀ। ਹਰਕੀਰਤ ਸਿੰਘ ਅੱਗੇ ਲਿਖਦੇ ਹਨ, ਜਦੋਂ ਤੋਂ ਨਕਲੀ ਬਾਬਿਆਂ ਦੀ ਗ੍ਰਿਫਤ ਵਿੱਚ ਸਿੱਖ ਫਸ ਗਏ ਹਨ, ਉਦੋਂ ਤੋਂ ਹੀ ਸਿੱਖਾਂ ਵਿੱਚ ਸੂਰਮਗਤੀ ਘਟ ਗਈ ਹੈ ਅਤੇ ਕੱਦਾਂ ਕਾਠਾਂ ਵਿੱਚ ਵੀ ਫਰਕ ਪੈ ਗਿਆ ਹੈ। ਉਹ ਅੱਗੇ ਆਪਣੀ ਪੋਸਟ ਵਿੱਚ ਇੱਕ ਡੇਰੇ ਦਾ ਬਕਾਇਦਾ ਨਾਂ ਲਿਖ ਕੇ ਉਸ ਡੇਰੇ ਨੂੰ ਕਸੂਰਵਾਰ ਮੰਨਦੇ ਹਨ, ਜਿਹੜੇ ਕਿ ਖਾਣ ਪੀਣ ਦੀ ਜਿਨ੍ਹਾਂ ਦੀ ਇੱਕ ਖਾਸ ਮਰਿਆਦਾ ਹੈ। ਹਰਕੀਰਤ ਅੱਗੇ ਲਿਖਦੇ ਹਨ ਕਿ ਆਪਣੇ ਨਾਲ ਦੇ ਹੀ ਦੇਸ਼ ਪਾਕਿਸਤਾਨ ਨੂੰ ਦੇਖ ਲਵੋ, ਉੱਥੇ ਲੋਕ ਮੀਟ ਖਾਂਦੇ ਹਨ ਅਤੇ ਹਿੰਦੁਸਤਾਨ ਦੇ ਪੰਜਾਬੀਆਂ ਨਾਲੋਂ ਉਹਨਾਂ ਪੰਜਾਬੀਆਂ ਦੇ ਜੁੱਸੇ ਤਕੜੇ ਹਨ। ਬੀਬੀ ਜੀ ਦੇ ਵਿਚਾਰ ਬਿਲਕੁਲ ਸਹੀ ਹਨ, ਮੈਂ ਉਹਨਾਂ ਦੀ ਤਾਈਦ ਕਰਦਾ ਹਾਂ। ਸੋ ਇਹ ਹਰਕੀਰਤ ਸਿੰਘ ਦੀ ਪੋਸਟ ਹੈ। ਤੇ ਇਸੇ ਤਰ੍ਹਾਂ ਇੱਕ ਹੋਰ ਪੋਸਟ ਦੇ ਵਿੱਚ ਅਮਰਜੀਤ ਸਿੰਘ ਵਿਰਕ ਲਿਖਦੇ ਹਨ ਕਿ ਇੱਕ ਕਾਰਨ ਡੇਰੇਵਾਦ ਦਾ ਅਸਰ ਹੈ ਅਤੇ ਦੂਜਾ punjab ਦਾ DNA ਬਦਲਿਆ ਜਾ ਰਿਹਾ ਹੈ। ਅੰਨ, ਪਾਣੀ ਅਤੇ ਖੁਰਾਕ ਦੇ ਨਾਲ ਵੀ ਨਸਲ ਬਦਲੀ ਜਾ ਰਹੀ ਹੈ। ਇਸੇ ਤਰ੍ਹਾਂ ਅਮਰੀਕਾ ਵਸਦੇ ਸ਼੍ਰੋਮਣੀ ਕਮੇਟੀ ਦੇ ਸਾਬਕਾ ਮੈਂਬਰ ਅਤੇ ਸਿੱਖ ਚਿੰਤਕ ਤਰਲੋਚਨ ਸਿੰਘ ਨੇ ਇੱਕ ਮੈਗਜ਼ੀਨ ਪ੍ਰੀਤ ਲੜੀ ਦੇ ਪੇਜ ਨੂੰ ਸਾਂਝਾ ਕੀਤਾ। ਇਸ ਪੰਨੇ ਦੇ ਉੱਤੇ ਸੁਰਮੁਖ ਸਿੰਘ ਧੀਮਾਲ ਦੀ ਇੱਕ ਹੱਡਬੀਤੀ ਲਿਖੀ ਗਈ ਹੈ, ਜਿਸ ਦੇ ਵਿੱਚ ਉਹ ਆਪਣੇ ਸ਼ਿਕਾਰ ਖੇਡਣ ਅਤੇ ਝਟਕਾ ਪਕਾਉਣ ਦੀਆਂ ਗੱਲਾਂ ਸਾਂਝੀਆਂ ਕਰਦੇ ਹਨ। ਸੋ ਇਸ ਵੀਡੀਓ ਦੇ ਸ਼ੁਰੂ ਵਿੱਚ ਵੀ ਅਸੀਂ ਇਹ ਗੱਲ ਕਰ ਚੁੱਕੇ ਹਾਂ ਕਿ ਗੁਰੂ ਨਾਨਕ ਦੇਵ ਤੇ ਭਾਈ ਮਰਦਾਨਾ ਜੀ ਜਦੋਂ ਉਦਾਸੀਆਂ ਤੇ ਸਨ ਔਰ ਕੁਰੂਕਸ਼ੇਤਰ ਦੇ ਵਿੱਚ ਉਹਨਾਂ ਨੇ ਸੂਰਜ ਗ੍ਰਹਿਣ ਦੇ ਦੌਰਾਨ ਜਿਹੜਾ ਹੈ ਉਹ ਮਾਸ ਰਿੰਨ੍ਹਿਆ ਸੀ ਔਰ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ ਸੀ। ਸੋ ਇਹ ਸਾਖੀ ਦਾ ਜ਼ਿਕਰ ਵਾਰ-ਵਾਰ ਕੀਤਾ ਜਾਂਦਾ ਹੈ, ਪਰ ਮੈਨੂੰ ਲੱਗਦਾ ਕਿ ਜਿਹੜਾ ਇਹ ਵਿਵਾਦ ਹੈ, ਮਾਸ ਖਾਣਾ ਚਾਹੀਦਾ ਜਾਂ ਨਾ ਖਾਣਾ ਚਾਹੀਦਾ, ਵਿਵਾਦ ਇੱਕ ਬੇਲੋੜਾ ਵਿਵਾਦ ਹੈ। ਖਾਣਾ ਪੀਣਾ ਹਰ ਕਿਸੇ ਦਾ ਪਰਸਨਲ ਮੁੱਦਾ ਹੁੰਦਾ ਤੇ ਜੇ ਕੋਈ ਮਾਸ ਖਾਂਦਾ ਹੈ ਤਾਂ ਉਹ ਅਪਵਿੱਤਰ ਨਹੀਂ ਹੁੰਦਾ ਤੇ ਜੇ ਕੋਈ ਮਾਸ ਨਹੀਂ ਖਾਂਦਾ ਤੇ ਉਹ ਪਵਿੱਤਰ ਨਹੀਂ ਬਣ ਜਾਂਦਾ। ਮੈਨੂੰ ਲੱਗਦਾ ਮੇਰੀ ਪਰਸਨਲ ਜਿਹੜੀ ਧਾਰਨਾ ਹੈ ਮਾਸ ਦੇ ਬਾਰੇ ਇਸ ਤਰ੍ਹਾਂ ਦੀ ਹੈ। ਸੋ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਨੂੰ ਇਸ ਦੇ ਉੱਤੇ ਪੋਜੀਸ਼ਨ ਜਿਹੜੀ ਹੈ ਉਹ ਸਾਫ਼ ਕਰਨੀ ਚਾਹੀਦੀ ਹੈ ਔਰ ਤਾਂ ਕਿ ਕਿਸੇ ਤਰ੍ਹਾਂ ਦੀ ਹੋਰ ਕਨਫਿਊਜ਼ਨ ਨਾ ਪੈਦਾ ਹੋਏ, ਕਿਉਂਕਿ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਬਹਿਸ ਛਿੜਦੀ ਹੈ ਤਾਂ ਇਹ ਜਿਹੜੀ ਹੈ ਉਹ ਕਈ ਤਰ੍ਹਾਂ ਦੇ ਵਹਿਮਾਂ, ਕਈ ਤਰ੍ਹਾਂ ਦੀਆਂ ਦੁਵਿਧਾਵਾਂ ਨੂੰ, ਕਈ ਤਰ੍ਹਾਂ ਦੇ ਜਿਹੜੇ ਮਸਲਿਆਂ ਨੂੰ ਜਨਮ ਦਿੰਦੀ ਹੈ। ਸੋ ਇਸ ਦੇ ਲਈ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਅੱਗੇ, ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਅੱਗੇ ਆਉਣਾ ਚਾਹੀਦਾ ਤੇ ਕੁਲਦੀਪ ਸਿੰਘ ਗੜਗੱਜ ਹੋਣਾਂ ਨੂੰ ਇਸ ਦੇ ਬਾਰੇ ਜਿਹੜਾ ਹੈ ਪੱਖ ਸਪਸ਼ਟ ਕਰਨਾ ਚਾਹੀਦਾ, ਤਾਂ ਜੋ ਇਹ ਬਹਿਸ ਜਿਹੜੀ ਹੈ ਉਹ ਇੱਥੇ ਹੀ ਖਤਮ ਹੋਏ। ਧੰਨਵਾਦ।